ਮਿੱਠੀ ਜਿਹੀ ਗਲਵੱਕੜੀ ਪਾ ਕੇ, ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ, ਮਿੱਠੀ ਜਿਹੀ ਗਲਵੱਕੜੀ ਪਾ ਕੇ, ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ, ਹਾਏ ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ ਛੱਡ ਗਿਆ ਹਾਣ ਦਿਆ।
ਕੰਮ ਨੂੰ ਤੈਨੂੰ ਪਲੇਗ ਪੈਂਦੀ ਹੈ ਓਏ, ਉਰੇ ਲਾ ਕੇ ਡੈਕ ਪਿਆ ਤੂੰ।
ਆ ਕਿਹਨੇ ਭੈਣ ਕਢਾਈ ਹੈਗੀ? ਬੰਦ ਕਰਾ ਡੈਕ ਵਾਲਾ।
ਮੇਰੇ ਸਾਲੇ ਦੇ ਬੂਥੜ ਤੇ ਮਾਰੂ ਮੈਂ। ਉਧਰ ਸਾਰੀ ਫਸਲ ਡੁੱਬੀ ਪਈ ਆ, ਤੂੰ ਉਰੇ ਭੈਣ Labh heera ਸੁਣੀ ਜਾਂਦਾ ਪਿਆ।
ਨਾ ਪਹਿਲਾਂ ਮੈਨੂੰ ਐ, ਤੈਂ ਡੈਕ ਬੰਦ ਕੀਤਾ?
ਆਹੋ, ਮੈਂ ਹੀ ਕਰਿਆ ਬੰਦ।
ਤੇਰਾ ਬਈ ਜੇ ਬੇੜਾ ਚਾਚਾ ਤੇਰਾ, ਮਾੜਾ ਜਿਹਾ ਗੱਲਬਾਤ ਬਣੀ ਤੀ, ਦੱਸ ਤੇਰਾ ਕੀ ਬਿੱਲ ਆਉਂਦਾ ਗਾ ਉਰੇ? ਮੋਟਰ ਤੇ ਚੱਲਦਾ ਇਹ।
ਤੂੰ ਮੈਨੂੰ ਐ ਦੱਸ ਓਏ, ਤੈਨੂੰ ਗਾਣੇ ਸੁਣਨ ਵਾਸਤੇ ਰੱਖਿਆ ਉਰੇ ਕਿ ਕੰਮ ਕਰਨ ਵਾਸਤੇ ਰੱਖਿਆ ਮੈਂ?
ਫਿਰ ਕਰ ਲੂਗਾ ਕੰਮ, ਹਜੇ ਕੀ ਫਾਹਾ ਆਉਂਦਾ?
ਹਾਂ ਹਾਂ, ਤੂੰ ਮਗਰੋਂ ਕੰਮ ਕਰੇਗਾ। ਲੋਕਾਂ ਨੇ ਰੇਹ ਵੀ ਪਾ ਕੇ ਨੇ ਫਸਲਾਂ ਕਰ ਲਈਆਂ।
ਭਾਈ ਡਾਕਟਰ ਨੇ ਕਿਹਾ ਮੈਨੂੰ, ਕਹਿੰਦਾ ਤੇ 9 ਮਹੀਨੇ ਸੌਫਟ ਕੰਮ ਕਰਨਾ, ਮੈਂ ਸੌਫਟ ਕੰਮ ਕਰਨਾ।
9 ਮਹੀਨੇ ਨੂੰ ਕਹਾ ਤਾਂ ਜਵਾਕ ਜੰਮਣਾ ਯਾਰ।
ਜਵਾਕ ਜੰਮਣਾ।
ਜਵਾਕ ਜੰਮਣ ਤੋਂ ਬਾਅਦ ਕਰੇਗਾ।